5000 ਨੂੰ ਵਿੱਘਾ, ਦੋ ਵਿੱਘੇ ਹੋ ਗਏ 10000 ਦੇ। ਤੇ 3000 ਰੁਪਇਆ ਉੱਤੇ ਖਰਚਾ ਲੱਗ ਗਿਆ 13000 ਹੋ ਗਿਆ। ਤੇ ਨੀਰਾ ਨਿਕਲਿਆ 25 ਕੁਇੰਟਲ। 25 ਕੁਇੰਟਲ ਨਿਕਲਿਆ ਤੇ ਪੈ ਗਿਆ ਆਪਾਂ ਨੂੰ ਇਹ 500 ਤੇ 20 ਰੁਪਏ। ਬਾਈ ਜੀ ਅੱਜ ਆਏ ਸੀ ਆਪਾਂ ਨੀਰਾ ਲੈਣ ਇੱਥੇ ਮਾਣਕ ਟਿੱਬੀ। ਤੇ ਸਾਡਾ ਬੰਦਾ ਨਹੀਂ ਐਤਕੀਂ ਮੰਨਿਆ, ਮੈਂ ਤਾਂ ਘਰੇ ਗੱਡੀ ਸਟਾ ਲਈਏ। ਇਹ ਕਹਿੰਦਾ ਨਹੀਂ ਬਈ ਐਤਕੀਂ ਆਪਾਂ ਆਪੇ ਲਿਆਉਣਾ ਜਾ ਕੇ। ਕਿਵੇਂ ਸੀ ਕਰਤੀਆਂ ਟਰਾਲੀਆਂ ਲੋਡ?
ਹਾਂ ਬਾਈ ਕਰਤੀਆਂ।
ਕਰਤੀਆਂ?
ਹਾਂ ਬਾਈ।
ਕਿਵੇਂ ਲੈ ਗਿਆ ਨੀਰਾ ਐਤਕੀਂ?
ਨੀਰਾ ਬਹੁਤ ਸੋਹਣਾ ਫੁੱਲ ਵਰਗਾ ਨੀਰਾ ਯਾਰ।
ਹਾਂ।
ਅੱਗੇ ਘਰੇ ਬੈਠੇ ਤੂੰ ਕਹਿੰਦੇ ਭੋਂਗ ਵਾਲੇ ਸੱਦ ਲੈਂਦੇ ਆ।
ਹਾਂ।
ਲਾਜੂ ਆਪਾਂ ਨੂੰ ਅੰਦਰ ਹੀ ਕਰਨਾ ਪੈਣਾ ਕੱਲਾ ਭੈਣ ਚ 30 ਕੁਇੰਟਲ ਨੀਰੇ ਚ 8 10 ਕੁਇੰਟਲ ਮਿੱਟੀ ਹੁੰਦੀ ਆ।
ਹਾਂ। ਅੱਛਾ।
ਠੀਕ ਹੈ ਉਧਰ ਤੁਸੀਂ ਨਾ ਵੇਖਦੇ ਨਾ ਕਰਦੇ ਫੋਨ ਤੇ ਫੋਟੋਆਂ ਮੰਗਾ ਕੇ ਨੀਰਾ ਮੰਗਾ ਲੈਂਦੇ ਹੋ।
ਹਾਂ।
ਆ ਜਾ ਕੇ ਨੀਰਾ ਵੀ ਫੁੱਲ ਵਰਗਾ।
ਹਾਂ।
30 ਕੁਇੰਟਲ ਨੀਰਾ ਭੈਣ ਟੋਕਰਾ ਮਿੱਟੀ ਨਿਕਲਣੇ ਲਾਸਟ ਤੱਕ ਖਵਾਈ ਜੀ ਭਲਾ।
ਨਹੀਂ ਨਿਕਲਦੇ ਰੇਤਾ, ਪੱਕੀ ਗੱਲ?
ਨਾ ਨਿਕਲ ਜਾ ਅੱਜ ਗੱਲ ਦੇਣੀ ਆਪਾਂ ਨਿਕਲ ਜਾ ਜਦੋਂ ਮਰਜ਼ੀ ਕਰ ਲਈ ਜੇ ਚਿੱਤ ਕਰੇ।
ਠੀਕ ਆ।
ਆ ਵੇਲਾ ਭਰੀਆਂ ਪਈਆਂ ਟਰਾਲੀਆਂ ਫੁੱਲ ਵਰਗਾ ਨੀਰਾ ਭੈਣ। ਬੋਕਰ ਮਾਰੀ ਪਈ ਡਲੀ ਨਹੀਂ ਆਈ ਵਿੱਚ ਅਜੇ ਤੱਕ।
ਡਲੀ ਨਹੀਂ ਆਈ।
ਹਾਂ ਉਹ ਵੇਖ ਲਓ ਭਲਾ ਜਾ
ਤੇ ਜਿਹੜੇ ਉਹ ਛੱਡ ਕੇ ਜਾਂਦੇ ਆ, ਉਹ ਫਿਰ ਕਿਵੇਂ ਕਰਦੇ ਆ ਉਹ?
ਕਿਵੇਂ?
ਜਿਹੜਾ ਘਰੇ ਨੀਰਾ ਲਾ ਕੇ ਫਿਰ ਰੇਤਾ ਪਾ ਕੇ ਲਿਆਉਂਦੇ ਵਿੱਚੋਂ?
ਜਮਾਂ ਰੇਤਾ ਪਾ ਕੇ ਲਿਆਉਂਦੇ ਆ ਭੈਣ ਤੀਜੇ ਦਿਨ ਜਾ ਕੇ ਸਾਡੇ ਤਾਂ ਥਾਂ ਬਣਾਉਣਾ ਪੈਂਦਾ।
ਐਤਕੀਂ ਨੀ ਲਾਉਣਾ ਪੈਂਦਾ।
ਨਾ ਐਤਕੀਂ ਨਹੀਂ ਬਣਾਉਣਾ ਪੈਂਦਾ ਤੀਜੇ ਦਿਨ ਜਾ ਕੇ ਇੰਨਾ ਢੇਰ ਲੱਗ ਜਾਂਦਾ।
ਦੋਨੇ ਟਰਾਲੀਆਂ ਛਾਣੀਆਂ ਜਾਂਦੀਆਂ, ਥੱਲੇ ਰੇਤਾ ਨਹੀਂ ਹੁੰਦਾ ਛਾਨਣੇ ਦੇ।
ਨਾ ਜਮਾਂ ਹੀ ਨਹੀਂ ਆਉਂਦਾ ਪੱਠਾ ਆ ਜੇ ਤਾਂ ਆ ਜੇ ਬਾਹਲਾ ਨਹੀਂ ਹੁੰਦਾ।
ਅੱਛਾ, ਬਾਹਲਾ 2 ਘੰਟੇ ਲੱਗੇ ਸਾਰੇ ਨਾ
ਉਹ ਡੂਢ ਘੰਟਾ ਰਾਹ ਦੀ ਵਾਟ ਲੱਗੀ ਆ ਡੂਢ ਇੱਥੇ ਨੀ ਲੱਗਿਆ ਆ ਕੇ ਟਰਾਲੀਆਂ 'ਚ ਪਾਉਣ ਨੂੰ।
ਡੂੜ ਲੱਗਿਆ ਨੇ ਤੇ ਡੂਢ ਜਾਣ ਤੇ ਲੱਗਣਾ।
ਹਾਂ ਰਾਹ ਦੀ ਵਾਟ ਆ, ਇੱਥੇ ਕਿਹੜਾ ਟਾਈਮ ਲੱਗਿਆ ਵੇਲਾ। ਝੋਲੇ ਐ ਭਰ ਲਏ ਜਾਂ ਭਾਈ ਫਿਰ ਦਸ ਦਿਨ ਲੱਗ ਜਾਣੇ ਸਮਾਨ 'ਚ ਕੁਛ ਨਹੀਂ ਖਾਧਾ ਪੀਤਾ ਸਾਰਾ ਉਵੇਂ ਪਿਆ। ਆਉਂਦੇ ਟਰਾਲੀਆਂ ਭਰ ਕੇ ਦਸ ਬੰਦੇ ਆਰਾਮ ਨਾਲ ਬੈਠੇ ਇੱਧਰ। ਹੁਣ ਕਹਿੰਦਾ ਘਰੇ ਚਾਹ ਪੀਆਂਗੇ।
ਚੱਲੀਏ।
ਉਹ ਚੱਲੀਏ ਕਹਿੰਦਾ ਬਸ।
ਚਲੋ ਫਿਰ ਆਇਓ।
ਹਾਂ ਬਾਈ ਜੀ ਤੈਨੂੰ ਕੀ ਫਾਇਦਾ ਲੱਗਾ ਪਨੀਰਾ ਲੈਣ ਆਏ ਜੇ?
ਯਾਰ ਸਭ ਤੋਂ ਵਧੀਆ ਕੰਮ ਹੈ ਆਪਦੇ ਪਸ਼ੂਆਂ ਵਾਸਤੇ ਆਪ ਲੈ ਕੇ ਜਾ ਲੈ ਕੇ ਜਾਓ ਕੋਈ ਟਾਈਮ ਨਹੀਂ ਲੱਗਿਆ ਘੰਟਾ ਇੱਕ ਲੱਗਿਆ 30 ਕੁਇੰਟਲ ਨੀਰਾ ਹੈ, ਇੱਕ
ਹਾਂ।
ਹੂੰ।
ਬੱਠਲ ਮਿੱਟੀ ਨਹੀਂ ਆਣੀ ਇਹਦੇ 'ਚ ਮਿੱਟੀ ਆ ਜਾਏ ਤਾਂ ਸਾਨੂੰ ਕਹਿ ਦਿਓ ਬਾਈ ਆ ਮਿੱਟੀ ਪਾਈ ਹੈ ਲੋਕ ਕਰਦੇ ਕੀ ਹੈ ਵੀ ਆਪਾਂ ਵਜਨ ਨਾਲ ਮਤਲਬ ਲੈਦਾ ਉਹਦਾ ਮਿੱਟੀ ਇਕੱਠਾ ਪਾ ਕੇ ਤੇ ਆਪ ਦੇ ਲੈ ਕੇ ਆਪ ਦੇ ਪੈਸੇ ਲੈ ਕੇ ਮਸਲਾ ਹੱਲ ਕਰਕੇ ਤੇ ਪਾਰ ਬੋਲਦੇ ਆ
ਨਹੀਂ ਆਉਂਦੇ। ਹਾਂ। ਹੂੰ। ਹਾਂ।
ਨਾਲੇ ਹਨੇਰੇ ਚਲਾ ਕੇ ਜਾਂਦੇ ਆ ਭੈਣ ਭੋਂਗਲ।
ਤੇ ਅੰਧੇਰੇ 'ਚ ਲਾ ਕੇ ਅਗਲੇ ਪੁੰਗ ਪੱਲੇ
ਤੇ ਜੇ ਆਪਾਂ ਕਹਿ ਦਈਏ ਵੀ ਯਾਰ ਰੇਤਾ ਆ ਗਿਆ ਬਾਈ ਜੀ ਮਾੜਾ ਮੋਟਾ ਤਾਂ ਆਉਂਦਾ ਐ ਹੋਰ
ਹਾਂ ਉਹ ਤਾਂ ਆਉਂਦਾ ਹੀ ਹੈ
ਹਾਂ
ਕਹਿ ਜਾਂਦੇ ਆ ਨਾ।
ਬਾਈ ਜੀ ਹਾਂ ਐ ਹਾਂ।
ਨਿਆਂ ਹੀ ਨਹੀਂ ਦਿੰਦੇ ਮੁੜ ਕੇ।
ਜ਼ਿਮੀਂਦਾਰਾਂ ਨੂੰ ਆਹੀ ਹੈ ਭਰਾਵਾ ਆਪ ਦਾ ਨੀਰਾ ਖੁਦ ਲੈ ਕੇ ਜਾਇਆ ਕਰੋ ਦੋ ਦਿਹਾੜੀਏ ਲੱਗਦੇ ਆ ਭਲਾ ਮਹਿੰਗਾ ਪੈ ਜੇ 500 700 ਪੈਸੇ ਵਾਖੇ ਨਾ ਦੇਖੋ ਜੇ ਮਿੱਟੀ ਲਿਆਣੀ ਹੈ ਫਿਰ ਪੈਸੇ ਘੱਟ ਦੇ ਕੇ ਮਿੱਟੀ ਸਟਾਈ ਜਾਓ ਘਰਾਂ 'ਚ ਕੋਈ ਫਾਇਦਾ ਨਹੀਂ।
ਦੇਖ ਕੇ ਲੈ ਜਾਓ। ਭਲਾ ਦੀ ਮਹਿੰਗਾ ਪੈ ਜੇ 5 ਰੁਪਏ ਯਾਰ। ਹਾਂ। ਹਾਂ। ਆਪਦੇ ਘਰੇ ਬੈਠੇ ਹੀ ਮੋਨ ਹੈ? ਹਾਂ, ਚੱਲ ਠੀਕ ਆ ਬਈ। ਸਮਝਾਉਣੇ ਆ ਘੋੜੀਆਂ ਨੂੰ ਵੀ ਖਰਾਬ ਨਹੀਂ ਕਰਨਾ ਐਤਕੀਂ ਨਹੀਂ ਹਿਸਾਬ ਨਾਲ ਤੁਹਾਡਾ। ਆ ਪੂਰਾ ਗੱਲ ਸੁਣਿਆ ਕਰ, ਇੱਧਰ ਆਖੇ ਲੱਗਾ। ਕੰਨ ਲਾ ਕੇ ਗੱਲ ਸੁਣ ਲੈ ਇੱਕ। ਨੀਰਾ ਲਿਆਂਦਾ ਵਧੀਆ ਐਤਕੀਂ। ਜੇ ਖਰਾਬ ਕਰਤਾ, ਜੇ ਡੋਲਤਾ, ਤਾਂ ਹਿਸਾਬ ਲਾ ਲਈ ਤੂੰ ਆਪਦਾ। ਠੀਕ ਹੈ ਨਾ? ਤੜਕੇ ਨੂੰ ਖੁਰਨੀ ਚੱਟੀ ਹੋਵੇ, ਰੇਤਾ ਹੈ ਨਹੀਂ ਨੀਰੇ ਜਮਾ ਛਾਣ ਕੇ ਲਿਆਂਦਾ ਸੀ। ਆ ਗਈ ਸਮਝ?
ਕੰਨ ਸੁਣ ਲਾ ਗੱਲ ਗੌਰ ਨਾਲ ਮੇਰੀ ਤੂੰ। ਹਾਂ। ਠੀਕ। ਔਖਾ ਲਿਆਂਦਾ ਸਾਨੂੰ ਦੋ ਦਿਨ ਹੋ ਗਏ ਖੱਜਲ ਹੁੰਦਿਆਂ ਨੂੰ। ਲਿਆਂਦਾ ਤੂੰ ਵੀ ਸੁਣ ਲਾ ਗੱਲ ਗੌਰ ਨਾਲ ਇੱਧਰ ਕਰਦੀਆਂ ਕੰਨ ਟੇਢੇ ਜੇ। ਠੀਕ ਆ? ਵਿੱਗੇ ਦਾ ਦਿੱਤਾ ਨੀਰਾ ਬਾਈ ਜੀ ਆਪਾਂ ਨੂੰ ਤੇ ਗੱਡੀ ਵਾਲੇ ਨੇ ਆ ਮੰਗਿਆ ਸੀ 7.5 ਰੁਪਏ ਮੇਥੋਂ। ਕਹਿੰਦਾ ਘਰੇ ਪਹੁੰਚ ਕਰ ਦੂੰ ਤੇਰੇ। 7.5 ਰੁਪਏ ਬਾਈ ਘੱਟੋ ਘੱਟ 5000 5500 ਦਾ ਫਾਇਦਾ ਹੋ ਗਿਆ ਸਾਡਾ। ਨਾਲੇ ਤਾਂ ਨੀਰਾ ਅਸੀਂ ਆਪ ਲਿਆਂਦਾ ਤੇ ਨਾਲੇ ਲਿਆਂਦਾ ਨੀਰਾ ਸਾਫ਼ ਤੇ ਨਾਲੇ ਨੀਰੇ 'ਚ ਹੈ ਨਹੀਂ ਰੇਤਾ। ਬਾਗੋ ਬਾਗ ਕੰਮ ਐਤਕੀ ਨਾ।
ਹਾਂ।
ਬਾਈ ਨੀਰਾ ਵੇਖੋ ਜਮਾਂ ਹਰਾ ਨੀਰਾ। ਮੈਂ ਸਮਝਾਤਾ ਘੋੜਿਆਂ ਨੂੰ ਮੈਂ ਜੇ ਡੋਲਿਆ ਖੁਰਨੀ ਚੋਂ ਤੇ ਜੇ ਛੱਡਿਆ ਹਿਸਾਬ ਲਾ ਲਿਓ ਤੁਹਾਡਾ।
ਚੱਲ ਸਹੀ ਆ। ਹਾਂ। ਹਾਂ। ਸਹੀ ਆ।
ਤੇ ਤੜਕੇ ਨੂੰ ਸਾਨੂੰ ਦਾਣਾ ਪਾਉਣਾ ਇਹ ਨਾ ਖੁਰਨੀਆਂ ਜੀਭਾਂ ਨਾਲ ਚੱਟੀਆਂ ਹੋਣ।
ਸਹੀ ਆ। ਮੂੰਹ ਵੇ
ਰੇਤਾ ਹੈ ਨਹੀਂ ਕਿਤੇ ਉਹੀ ਲੱਛਣ ਕਰ ਕਰ ਛੱਡੀ ਜਾਓਗੇ ਨਹੀਂ।
ਮੂੰਹ ਵੇਖੇ ਖੁਰਨੀਆਂ ਚ।
ਹਾਂ ਖੁਰਨੀਆਂ 'ਚ ਕੀ ਦਿਖੇ?
ਮੂੰਹ।
ਕਿਹਦਾ ਮੂੰਹ ਦਿਖੇ ਤੇਰਾ ਕਿ ਘੋੜਿਆਂ ਦਾ?
ਆ ਦੋਨਾਂ ਦੇ ਦਿਸੇ ਹਨ ਮੇਰਾ ਵੀ ਦਿਸੇ
ਜਦੋਂ ਦਾਣਾ ਪਾਵੇਂ ਤੇਰਾ ਦਿਖੇ ਉਦੋਂ ਮੁੜ ਖਾਣੇ ਵਾਲੇ ਘੋੜੇ ਨੂੰ ਆਪਦਾ ਦਿਖੇ ਨਾ।
ਆਪ ਦਾ ਦਿਸੇ।
ਚੱਲ।